ਲੈ ਵੀ ਵਰਲਡ ਵਿੱਚ ਵਸਦੇ ਮੇਰੇ ਸਾਰੇ ਹੀ ਭੈਣ ਭਰਾਵੋ, ਪੰਜਾਬ ਵਾਲਿਓ, ਵਾਕਿਆ ਤੁਸੀਂ ਗੁਰੂ ਦੇ ਸਿੱਖ ਆ, ਤੁਸੀਂ ਐਰਕਾਂ ਸਿੱਖੀ ਕਾਮਯਾਬ ਕਰਤੀ ਤੇ ਲੱਖ ਲੱਖ ਵਧਾਈ ਆ ਲਾਲੀ ਬਟਾਲੇ ਵੱਲੋਂ। ਕਹਿੰਦੇ ਆ ਵੀ ਖਡੂਰ ਸਾਹਿਬ ਵਾਲੇ ਮਾਝੇ ਦੀਆਂ ਮਝੈਲਾਂ ਨੇ ਭਾਈ ਅੰਮ੍ਰਿਤਪਾਲ ਨੂੰ ਇੰਨੀ ਕੁ ਵੋਟ ਪਾਤੀ ਆ, ਕਹਿੰਦੇ ਵੀ ਜਿਤਾ ਕੇ ਰੱਖਤਾ। ਡਿਬਰੂਗੜ੍ਹ ਦੀਆਂ ਜੇਲ੍ਹਾਂ ਵੀ ਹੁਣ ਛੁੱਟ ਕੇ ਆਊ ਬਾਈ ਸਾਹਿਬ। ਉੱਧਰੋਂ ਆਪਣੇ ਮੁੱਖ ਮੰਤਰੀ ਵੀ ਨਾਲ ਬਾਈ ਦੇ ਆਊਗਾ। ਬਾਈ ਸੰਘਰਸ਼ ਬਾਈ ਦਾ ਸੀਗਾ ਕਿ ਸਾਡੇ ਬੱਚੇ ਨਸ਼ਿਆਂ 'ਤੇ ਆ, ਬੇਰੁਜ਼ਗਾਰ ਆ, ਬੇਅਦਬੀਆਂ ਹੋ ਰਹੀਆਂ, ਨਸ਼ਾ ਵਿਕ ਰਿਹਾ ਤੇ ਕੌਣ ਵਿਕਾ ਰਿਹਾ ਬਾਈ? ਇਸ ਕਰਕੇ ਬਾਈ ਦੇ ਨਾਲ ਧੱਕਾ ਹੋਇਆ ਸੀ। ਤੁਹਾਡੀਆਂ ਵੋਟਾਂ ਕਰਕੇ ਉਹ ਬਾਈ ਬਾਹਰ ਆਊਗਾ ਤੇ ਫਿਰ ਅੱਗੇ ਵਾਂਗੂ ਚੜ੍ਹਦੀਆਂ ਕਲਾ ਪੰਜਾਬ ਦੇ ਵਿੱਚ ਹੋਊਗੀ। ਤੇ ਉਹਨਾਂ ਲੋਕਾਂ ਦੇ ਵੀ ਮੂੰਹ ਬੰਦ ਹੋ ਗਏ ਜਿਹੜੇ ਰਾਤ ਦਿਨ ਕੁੱਤੇ ਵਾਂਗੂ ਭੌਂਕਦੇ ਸੀ, ਬੋਲਦੇ ਸੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਾੜਾ। ਆਓ ਦੋ ਫੋਟੋਆਂ ਲਾਈਆਂ ਟਿਕਟੌਕ ਤੇ, ਪਹਿਲਾਂ ਵੀ ਸਪੋਰਟ ਕੀਤੀ, ਹੁਣ ਵੀ ਸਪੋਰਟ ਕਰਦੇ ਰਵਾਂਗੇ। ਤੇ ਹਲਕੀ ਜਿਹੀ ਖਬਰ ਉੱਡਦੀ ਸੁਣੀ ਆ, ਕਹਿੰਦੇ ਵੀ ਦਾਲ ਵਾਲਾ ਵਲਟੋਹਾ ਮੂਧਾ ਹੋ ਗਿਆ, ਭਾ ਵਿਰਸਾ ਸਿੰਘ ਵਲਟੋਹਾ ਹਾਰ ਗਿਆ ਜੀ ਬਾਈ, ਬੁਰੇ ਤਰੀਕੇ ਨਾਲ ਹਾਰਿਆ। ਤੇ ਉੱਧਰ ਸਿੱਖ ਕੌਮ ਦੇ ਮਹਾਨ ਯੋਧੇ ਭਾਈ ਬੇਅੰਤ ਸਿੰਘ ਦਾ ਬੇਟਾ ਭਾਈ ਸਰਬਜੀਤ ਸਿੰਘ, ਜਿਹੜਾ ਕਿ ਫਰੀਦਕੋਟ ਤੋਂ ਵੋਟਾਂ ਦੇ ਵਿੱਚ ਖੜ੍ਹਾ ਸੀਗਾ, ਉਹਨੂੰ ਵੀ ਭਾਈ ਨੂੰ ਸਾਹਿਬ ਨੂੰ ਚੰਗੀ ਵੱਡੀ ਜਿੱਤ ਮਿਲੀ ਆ। ਸਿੱਖ ਕੌਮ ਨੇ ਲੱਥੀ ਪੱਗ ਫੇਰ ਸਿਰ ਤੇ ਰੱਖਤੀ ਆ ਕਿ ਸਾਡੇ ਦੋਵੇਂ ਯੋਧੇ ਹੁਣ ਪਾਰਲੀਮੈਂਟ 'ਚ ਗੱਜਣਗੇ। ਇਸ ਖੁਸ਼ੀ ਦੇ ਵਿੱਚ ਮੈਂ ਸਾਰੇ ਘਰ ਨੂੰ ਰੰਗ ਕਰਤਾ ਤੇ ਅੱਜ ਇੰਨੀ ਖੁਸ਼ੀ ਆ ਕਿ ਬਾਈ ਕੋਈ ਗੱਲ ਕਹਿਣ ਵਾਲੀ ਨਹੀਂ ਗੀ। ਕਹਿੰਦੇ ਆ ਕਿ ਝਾੜੂ ਦੇ ਵੀ ਹਲਕੇ ਹਲਕੇ ਤੀਲੇ ਖਿੱਲਰੇ ਆ ਉੱਥੇ, ਪਰ ਇਹ ਗੱਲ ਜ਼ਰੂਰ ਆ ਕਿ ਸਾਨੂੰ ਚਾਹੀਦਾ ਕਿ ਜੇ ਪੰਜਾਬ ਦਾ ਸੁਧਾਰ ਕਰਨਾ, ਨਸ਼ਾ ਖਤਮ ਕਰਨਾ, ਬੇਰੁਜ਼ਗਾਰੀ ਖਤਮ ਕਰਨੀ ਆ, ਬੇਅਦਬੀਆਂ ਖਤਮ ਕਰਨੀਆਂ, ਤੇ ਸਾਨੂੰ ਇਕਜੁੱਟ ਹੋ ਕੇ ਚੱਲਣਾ ਪੈਣਾ। ਕਿਸੇ ਦੇ ਪਿਓ ਦੀ ਜਗੀਰ ਨਹੀਂ ਆ। ਇਸ ਵਾਰ ਤੁਸੀਂ ਇਮਾਨ ਨਹੀਂ ਵੇਚਿਆ, ਇਸ ਵਾਰ ਤੁਸੀਂ ਬੋਤਲਾਂ ਪਿੱਛੇ ਜਾਂ ਪੈਸੇ ਪਿੱਛੇ ਜਾਂ ਯਾਰੀ ਪਿੱਛੇ ਵੋਟਾਂ ਨਹੀਂ ਪਾਈਆਂ। ਦੁਨੀਆ ਮੇਰੇ ਵੀਰ ਜਾਗ ਚੁੱਕੀ ਆ। ਜੇ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਬੱਚੇ, ਉਹ ਅੰਮ੍ਰਿਤਪਾਲ ਸਿੰਘ, ਚਾਹੇ ਕਿਸੇ ਹਿੰਦੂ ਦਾ ਬੱਚਾ, ਚਾਹੇ ਕਿਸੇ ਸਿੱਖ ਦਾ ਵਾ, ਚਾਹੇ ਕਿਸੇ ਵੀ ਤਬਕੇ ਦਾ ਵਾ, ਉਹ ਹਰ ਇੱਕ ਨੂੰ ਕਹਿੰਦਾ ਕਿ ਨਸ਼ਿਆਂ ਤੋਂ ਦੂਰ ਰਹੋ, ਬਾਹਰ ਰੱਖੋ, ਸਿਹਤ ਬਣਾਓ ਆਪਣੀ, ਕਾਮਯਾਬ ਹੋਵੋ। ਪਰ ਅੱਜ ਡਿਬਰੂਗੜ੍ਹ ਦੀਆਂ ਜੇਲ੍ਹਾਂ ਭਾਈ ਸਾਹਿਬ ਨੂੰ ਨਹੀਂ ਰੋਕ ਸਕਦੀਆਂ। ਉੱਧਰ ਮੁੱਖ ਮੰਤਰੀ ਸਾਡਾ ਯਾਰ ਲੰਮੇ ਸਮੇਂ ਤੋਂ, 1 ਸਾਲ ਤੋਂ ਉੱਤੇ ਹੋ ਚੁੱਕਾ ਕਿ ਕਦੋਂ ਦੇ ਇਹਨਾਂ ਵੀਰਾਂ ਨੂੰ ਅੰਦਰ ਤਾੜਿਆ ਸੀਗਾ। ਅੱਜ ਸਾਰੀ ਸਮੁੱਚੀ ਸਿੱਖ ਸੰਗਤਾਂ ਨੂੰ ਮੇਰੇ ਵੱਲੋਂ ਜਰਮਨ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਦੀਆਂ ਲੱਖ ਲੱਖ ਖੁਸ਼ੀਆਂ। ਤੇ ਬਾਈ ਪਹਿਲਾਂ ਵੀ ਸਪੋਰਟ ਕਰਦੇ ਹਾਂ, ਹੁਣ ਵੀ ਕਰਦੇ ਰਵਾਂਗੇ। ਬੜਾ ਚਾਅ ਜਿਹਾ ਮਨ ਨੂੰ ਆਉਣ ਡਿਆ ਕਿ ਕਿਤੇ ਕਿੰਨਾ ਵਧੀਆ ਲੱਗੂਗਾ ਕਿ ਹਲਕੀ ਜਿਹੀ ਉਮਰ ਦਾ ਭਾਈ ਅੰਮ੍ਰਿਤਪਾਲ ਸਿੰਘ, ਜਿਹਦੀ ਸੋਚ ਬਹੁਤ ਵੱਡੀ ਆ। ਦੰਦਲਾਂ ਉਹਨਾਂ ਲੋਕਾਂ ਨੂੰ ਪਈਆਂ, ਲੱਤਾਂ ਖਿੱਚਣ ਵਾਲਿਆਂ ਨੂੰ, ਜਿਨ੍ਹਾਂ ਦਾ ਨਸ਼ਾ ਬੰਦ ਹੋਣਾ, ਜਿਨ੍ਹਾਂ ਦਾ ਧੰਦਾ ਬੰਦ ਹੋਣਾ, ਤੁਹਾਡੇ ਬੱਚਿਆਂ ਨੂੰ ਮੜ੍ਹੀਆਂ ਤੱਕ ਪਹੁੰਚਾਉਣ ਵਾਲੇ।
ਤੁਹਾਡੇ ਬੱਚਿਆਂ ਦਾ ਭਵਿੱਖ ਖਰਾਬ ਕਰਨ ਵਾਲੇ। ਅੱਜ ਮੈਂ ਕਹਿੰਦਾ ਵੀ ਅੰਦਰੋਂ ਅੰਦਰੀ ਵੜ ਗਏ ਆ। ਚਲੋ ਅਸੀਂ ਕਦੀ ਇੰਟਰਸਟ ਨਹੀਂ ਲਿਆ ਸੀ ਵੋਟਾਂ ਦੇ ਵਿੱਚ, ਪਰ ਇਸ ਵਾਰ ਜ਼ਰੂਰ ਸੀਗਾ ਵੀ ਸਾਡੀ ਸਿੱਖ ਕੌਮ ਹਰ ਵਾਰੀ ਬੀਬੀ ਖਾਲੜਾ ਨੂੰ ਹਰਾਤਾ ਸੀਗਾ। ਤੇ ਕਹਿੰਦੇ ਆ ਕਿ ਹਰ ਵਾਰੀ ਪਿੱਠ ਕਿਉਂ ਵਿਖਾਉਂਦੀ ਆ, ਕੀ ਚੱਕਰ ਆ? ਪਰ ਹੁਣ ਜਦੋਂ ਸਿੱਖ ਕੌਮ ਨੂੰ ਮਾਰਾਂ ਪਈਆਂ, ਸਾਡਾ ਆਪਣਾ ਕੁਝ ਹੈ ਹੀ ਨਹੀਂ ਗਾ। ਤੇ ਬਾਈ ਜੀ, ਇਸ ਵਾਰ ਆਪਣੀ ਕੀਮਤੀ ਵੋਟ ਪਾ ਕੇ ਜਿਨ੍ਹਾਂ ਸ਼ਹੀਦਾਂ ਦਾ ਖੂਨ ਡੁੱਲ੍ਹਾ ਉਸ ਧਰਤੀ 'ਤੇ, ਉਹਦਾ ਮੁੱਲ ਪਾ ਤਾ ਕਿ ਸਾਡੇ ਪੰਜਾਬੀ ਜੇ ਚਾਹੁਣ ਤਾਂ ਕੀ ਨਹੀਂ ਕਰ ਸਕਦੇ, ਸਾਰਾ ਕੁਝ ਕਰ ਸਕਦੇ, 1.25 ਲੱਖ ਨਾਲ ਲੜ ਸਕਦੇ ਆ। ਤੇ ਸਾਡੇ ਗੁਰੂ ਬਾਜਾਂ ਵਾਲੇ ਦੀ ਸਿੱਖੀ ਬਖਸ਼ੀ ਭਾਈ ਅੰਮ੍ਰਿਤਪਾਲ ਸਿੰਘ, ਭਾਈ ਸਰਬਜੀਤ ਸਿੰਘ, ਜਿਨ੍ਹਾਂ ਦੀ ਕੋਈ ਕੌਮ ਨੂੰ ਦੇਣ ਆ, ਜਿਨ੍ਹਾਂ ਕਰਕੇ ਲੱਖਾਂ ਬੱਚਿਆਂ ਨੇ ਨਸ਼ੇ ਛੱਡੇ, ਸਿੰਘ ਬਣੇ। ਅੱਗੇ ਵੇਖਿਓ ਹੋਰ ਵੀ ਵਧੀਆ ਹੋਊਗਾ। ਪਰ ਇੱਥੇ ਕਈਆਂ ਨੂੰ ਹੁਣ ਮਿਰਚਾਂ ਲੜਨੀਆਂ ਤੇ ਕਈਆਂ ਦੀਆਂ ਮਿਸ ਕਾਲਾਂ ਨਿਕਲੀਆਂ ਪਈਆਂ। ਹਲਕਾ ਹਲਕਾ ਝਾਕਣ ਡੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਕਦੋਂ ਜੇਲ੍ਹ 'ਚੋਂ ਆਉਣਾ, ਉਹਦਾ ਪਹਿਲਾ ਕਦਮ ਕੀ ਹੋਊਗਾ। ਰਾਤਾਂ ਦੀਆਂ ਨੀਂਦਾਂ ਉੱਡੀਆਂ। ਤੇ ਜਿਹੜੇ ਉਹਦੇ ਸਪੋਰਟਰ ਆ ਭਾਈ ਅੰਮ੍ਰਿਤਪਾਲ ਸਿੰਘ ਦੇ, ਉਹਨਾਂ ਨੂੰ ਮੁਬਾਰਕਾਂ, ਤੇ ਜਿਹੜੇ ਉਹਦੇ ਨਾਲ ਨਫ਼ਰਤ ਕਰਦੇ ਉਹ ਪੈਣ ਢੱਠੇ ਖੂਹ 'ਚ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਰੇ ਕਿ ਹੁਣ ਭਾਈ ਸਾਹਿਬ ਬਾਹਰ ਆਵੇ, ਪੰਜਾਬ ਦੀ ਵਾਗਡੋਰ ਸਾਂਭੇ। ਖਡੂਰ ਸਾਹਿਬ ਵਾਲਿਓ, ਆ ਤੁਹਾਨੂੰ ਦਿਲੋਂ ਸਲੂਟ ਆ। ਤੇ ਅਸੀਂ ਪਹਿਲੇ ਦਿਨ ਤੋਂ ਸਪੋਰਟ ਕਰਦੇ ਰਹੇ, ਮਨ ਜ਼ਰੂਰ ਡਰਦਾ ਸੀਗਾ ਕਿ ਸਾਡੇ ਬੰਦਿਆਂ ਦਾ ਕੋਈ ਪਤਾ ਨਹੀਂ, ਪਰ ਕਹਿੰਦੇ ਮਾਝੇ ਦੀਆਂ ਮਝੈਲਾਂ ਵਾ ਇਹ, ਜਦੋਂ ਸ਼ਹੀਦੀਆਂ ਦੇਣ 'ਤੇ ਆ ਜਾਣ, ਕੁਰਬਾਨੀਆਂ ਦੇਣ 'ਤੇ ਆ ਜਾਣ, ਪਿੱਛੇ ਤੁਰ ਪੈਣ, ਇੱਕ ਵਾਰੀ ਕਰਨ। ਕਿਸਾਨ ਧਰਨੇ ਵੀ ਇਹਨਾਂ ਨੇ ਜਿਤਾਏ ਸੀਗੇ, ਲੰਗਰ ਲਾ ਛੱਡੇ। ਬਾਈ, ਆਲ ਵਰਲਡ ਵਿੱਚ ਵਸਦੇ ਜਿੱਥੇ ਜਿੱਥੇ ਪੰਜਾਬੀ ਆ ਨਾ, ਆਪਣੀ ਆਪਣੀ ਰਾਏ ਦਿਓ ਕਿ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਜੇਲ੍ਹ 'ਚੋਂ ਬਾਹਰ ਆਉਂਦਾ, ਆਪਣਾ ਕੰਮ ਸ਼ੁਰੂ ਕਰਦਾ, ਆਪਣੀ ਡਿਊਟੀ ਸ਼ੁਰੂ ਕਰਦਾ, ਉਹਨੂੰ ਕਿਹੜੇ ਕਿਹੜੇ ਕੰਮ ਕਰਨੇ ਚਾਹੀਦੇ ਆ। ਤੇ ਸਭ ਤੋਂ ਵੱਧ ਰੋਣ ਕਿਹਨੂੰ ਆ ਰਿਹਾ, ਇਹ ਜ਼ਰੂਰ ਦੱਸਿਓ। ਬਾਕੀ ਮਾਵਾਂ ਦੇ ਪੁੱਤ ਛੇਹਣੀਆਂ ਦੇ, ਜਿਹੜੇ ਕੋਈ ਆਪਣੇ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦੇ ਆ, ਬਾਈ ਉਹਨਾਂ ਨੂੰ ਸਪੋਰਟ ਜ਼ਰੂਰ ਕਰਿਆ ਕਰੋ। ਆਹ ਦੇਖੋ, ਦੋ ਫੋਟੋਆਂ ਉੱਤੇ ਲਾਈਆਂ ਭਾਈ ਸਾਹਿਬ ਹੁਣਾਂ ਦੋਵਾਂ ਦੀਆਂ, ਦੋਵਾਂ ਦੀਆਂ ਵੀਡੀਓ ਅਸੀਂ ਪਾਉਂਦੇ ਰਹੇ ਹਾਂ। ਚਲੋ ਫੇਸਬੁੱਕ 'ਤੇ ਤਾਂ ਨਹੀਂ, ਟਿਕਟੋਕ ਇੱਥੇ ਚੱਲਦੀ ਆ ਬਾਹਰਲੀ ਕੰਟਰੀ 'ਚ, ਪਾਉਂਦੇ ਰਹੇ ਹਾਂ। ਤੇ ਆਹ ਵੇਖ ਲਓ, ਅੱਜ ਸਾਰੇ ਘਰ ਨੂੰ ਰੰਗ ਕਰਤਾ ਇਸ ਖੁਸ਼ੀ ਦੇ ਵਿੱਚ ਕਿ ਕੋਈ ਨਾ ਕੋਈ ਚੰਗੀ ਖਬਰ ਆਊਗੀ। ਇੱਕ ਵਾਰੀ ਮੇਰੇ ਵੱਲੋਂ, ਬਟਾਲੇ ਵੱਲੋਂ, ਜਰਮਨ ਯੂਰਪ ਵੱਲੋਂ ਸਾਰਿਆਂ ਨੂੰ ਭਾਈ ਅੰਮ੍ਰਿਤਪਾਲ ਦੀ ਜਿੱਤ 'ਤੇ ਲੱਖ ਲੱਖ ਮੁਬਾਰਕਾਂ। ਕਮੈਂਟ ਤੇ ਵੀਡੀਓ ਖਿੱਚ ਕੇ ਮਾਝੇ ਵਿੱਚ ਚੀਕਾਂ ਪਵਾ ਦਿਓ, ਚੀਕਾਂ। ਉਹਨੇ ਨੀਂਦਾਂ ਉਡਾ ਕੇ ਰੱਖੀਆਂ ਸੀ। ਬਾਈ, ਜਿੰਨਾ ਉਹ ਪੜ੍ਹਿਆ ਲਿਖਿਆ ਨਾ ਅੰਮ੍ਰਿਤਪਾਲ ਭਾਈ, ਉਹਦੇ ਜਵਾਬ ਦੇਣੇ ਔਖੇ ਆ। ਦੰਦਲਾਂ ਪਾ ਦਿੰਦਾ। ਰਿਸ਼ਵਤ ਮੁੱਕੂਗੀ ਨਾ ਆਪਣੇ ਪੰਜਾਬ ਦੇ ਵਿੱਚੋਂ, ਬੇਰੁਜ਼ਗਾਰੀ ਮੁੱਕੂਗੀ, ਨਸ਼ਾ ਮੁੱਕੂਗਾ, ਲੜਾਈਆਂ ਝਗੜੇ ਮੁੱਕਣਗੇ, ਗੈਂਗਸਟਰ ਮੁੱਕਣਗੇ, ਸ਼ਾਂਤੀ ਆਊਗੀ, ਬਲਾਤਕਾਰ ਰੁਕਣਗੇ। ਇਹ ਸਾਡੀ ਆਸ ਆ। ਹੋ ਸਕਦਾ ਵੀ ਭਾਈ ਸਾਹਿਬ ਸਾਡੀਆਂ ਆਸਾਂ 'ਤੇ ਖਰਾ ਉਤਰੇ। ਉਦੋਂ ਡਿਬਰੂਗੜ੍ਹ ਦੀ ਜੇਲ੍ਹਾਂ ਵਿੱਚ ਬੜੇ ਧੱਕੇ ਉਹਨਾਂ ਨਾਲ ਹੋਏ ਆ। ਵਾਹਿਗੁਰੂ ਚੜ੍ਹਦੀਆਂ ਕਲਾ ਕਰੇ।